ਦੋ ਦੋ ਵੀਹ ਸੌ ਛੱਬੀ ਨੂੰ ਇੱਕ ਬੰਦੇ ਦੀ ਕਾਲ ਆਈ ਐਸਐਮਓ ਸਾਹਿਬ ਨੂੰ, ਐਸਐਮਓ ਅੰਮ੍ਰਿਤਸਰ ਡਾਕਟਰ ਰਜਨੀਸ਼ ਕੁਮਾਰ ਜੀ ਨੂੰ। ਉਸ ਬੰਦੇ ਨੇ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ, ਡਾਕਟਰ ਬਲਬੀਰ ਸਿੰਘ। ਤੇ ਉਹਨੇ ਕਿਹਾ ਕਿ ਉਹਨੇ ਕੁਝ ਬਦਲੀਆਂ ਦਾ ਵੀ ਕਿਹਾ ਜਿਹੜੀ ਕਿ ਹਸਪੀਟਲ ਦੇ ਵਿੱਚ ਹੋਣੀਆਂ ਸੀ। ਉਸ ਤੋਂ ਇਲਾਵਾ ਉਹਨੇ ਹੋਰ ਵੀ ਆਪਣੇ ਕੰਮ ਦੱਸੇ ਜਿਹੜੇ ਹਸਪੀਟਲ ਨਾਲ ਰਿਲੇਟਡ ਸੀਗੇ, ਤੇ ਉਹਨੇ ਕੈਟਾਗੋਰਿਕਲੀ ਕਿਹਾ ਕਿ ਮੈਂ ਹੈਲਥ ਮਿਨਿਸਟਰ ਪੰਜਾਬ ਬੋਲ ਰਿਹਾ। ਜਦੋਂ ਰਜਨੀਸ਼ ਕੁਮਾਰ ਜੀ ਐਸਐਮਓ ਸਾਹਿਬ ਉਹਨਾਂ ਨਾਲ ਹੋਰ ਵੀ ਗੱਲ ਕਰ ਰਹੇ ਸੀ, ਇਹਨਾਂ ਨੂੰ ਥੋੜ੍ਹਾ ਜਿਹਾ ਸ਼ੱਕ ਪਿਆ ਤੇ ਇਹਨਾਂ ਨੇ ਦੁਬਾਰਾ ਉਹਨੂੰ ਪੁੱਛਿਆ ਕਿ ਤੁਸੀਂ ਕੌਣ ਬੋਲ ਰਹੇ ਹੋ? ਤਾਂ ਉਹਨੇ ਆਪਣਾ ਚੇਂਜ ਕਰਕੇ ਉਹਨੇ ਕਿਹਾ, ਮੈਂ ਗੁਰਜੀਤ ਸਿੰਘ ਬੋਲ ਰਿਹਾ ਹੈਲਥ ਮਿਨਿਸਟਰ ਸਾਹਿਬ ਦੇ ਆਫਿਸ ਤੋਂ। ਤੇ ਵਾਰਤਾਲਾਪ ਖਤਮ ਹੋਈ। ਉਸ ਤੋਂ ਬਾਅਦ ਕਿ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਐਸਐਮਓ ਸਾਹਿਬ ਨੂੰ ਥੋੜ੍ਹਾ ਸ਼ੱਕ ਪਿਆ ਸੀ, ਉਹ ਮੈਟਰ ਸਿਵਲ ਸਰਜਨ ਸਾਹਿਬ ਡਾਕਟਰ ਸਤਿੰਦਰ ਸਿੰਘ ਬਜਾਜ ਸਾਹਿਬ ਦੇ ਨੋਟਿਸ ਵਿੱਚ ਲੈ ਕੇ ਆਏ। ਜਦੋਂ ਰਿਕਾਰਡਿੰਗ ਸੁਣੀ ਕਾਲ ਦੀ, ਤੇ ਜਿਹੜੇ ਸਿਵਲ ਸਰਜਨ ਸਾਹਿਬ ਨੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਇਹ ਜਿਹੜੀ ਆਵਾਜ਼ ਹੈ ਇਹ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਦੀ ਨਹੀਂ ਹੈ। ਉਹਨਾਂ ਨੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਸਾਹਿਬ ਨਾਲ ਗੱਲ ਕੀਤੀ ਪਟਿਆਲਾ। ਜਦੋਂ ਉਹਨਾਂ ਗੱਲ ਹੋਈ ਤੇ ਉਹ ਕਹਿੰਦੇ ਕਿ ਇਹ ਬਿਲਕੁਲ ਮੇਰੀ ਰਿਕਾਰਡਿੰਗ ਨਹੀਂ ਹੈ ਤੇ ਮੈਂ ਕੋਈ ਵੀ ਇਹੋ ਜਿਹੀ ਡਾਇਰੈਕਸ਼ਨਸ ਨਹੀਂ ਦਿੱਤੀਆਂ। ਤੇ ਮੈਟਰ ਮਾਨਯੋਗ ਸੀਪੀ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਨੋਟਿਸ ਦੇ ਵਿੱਚ ਲਿਆਇਆ ਗਿਆ। ਜਿਹੜੇ ਜਿਹੜੇ ਫੋਨ ਨੰਬਰ ਤੋਂ ਕਾਲ ਆਈ ਸੀਗੀ, ਉਸ ਫੋਨ ਨੰਬਰ ਨੂੰ ਟਰੈਕ ਕੀਤਾ ਗਿਆ, ਟੈਕਨੀਕਲੀ ਵੀ ਐਨਾਲਿਸਿਸ ਕੀਤਾ ਗਿਆ। ਸਾਡੇ ਏਡੀਸੀਪੀ ਇੱਕ ਸਰਦਾਰ ਵਿਸ਼ਾਲਜੀਤ ਸਿੰਘ, ਉਹਨਾਂ ਦੀ ਮਾਨਯੋਗ ਸੀਪੀ ਸਾਹਿਬ ਨੇ ਡਿਊਟੀ ਲਾਈ, ਨਾਲੇ ਉਹਨਾਂ ਦੀ ਟੀਮ ਦੀ। ਉਹਨਾਂ ਨੇ ਬੰਦਾ ਟਰੈਕ ਡਾਊਨ ਕੀਤਾ ਤੇ ਬੰਦੇ ਦਾ ਬੰਦਾ ਨਿਕਲਿਆ mister Harjeet Singh, resident of Gurbakhsh Nagar Amritsar, ਜਿਹੜਾ ਕਿ ਪੰਜਵੀਂ ਕਲਾਸ ਤੱਕ ਪੜ੍ਹਿਆ ਤੇ ਸਤਵੰਜਾ ਸਾਲਾਂ ਦਾ ਹੈ, ਤੇ ਜਿਹੜਾ ਡਰਾਈਵਰ ਦਾ ਪ੍ਰੋਫੈਸ਼ਨ, ਪ੍ਰਾਈਵੇਟ ਡਰਾਈਵਰ ਦੇ ਪ੍ਰੋਫੈਸ਼ਨ ਵਿੱਚ ਉਹ ਹੈਗਾ। ਤੇ ਅਸੀਂ ਉਹਦੇ ਤੇ ਪਰਚਾ ਦਰਜ ਕੀਤਾ ਤਿੰਨ ਦੋ ਦੋ ਹਜ਼ਾਰ ਛੱਬੀ ਨੂੰ ਪੀਐਸ ਗੇਟ ਹਕੀਮਾ, ਤੇ ਐਫ ਆਈ ਆਰ ਹੈਗੀ ਅੰਡਰ ਸੈਕਸ਼ਨ ਦੋ ਸੌ ਚਾਰ, ਦੋ ਸੌ ਸਤਾਰਾਂ, ਦੋ ਸੌ ਇੱਕੀ, ਤਿੰਨ ਸੌ ਇਕਵੰਜਾ ਦੋ ਬੀ ਐਨ ਐਸ ਐਕਟ। ਤੇ ਅਸੀਂ ਆਪਣਾ ਏ ਡਿਵੀਜ਼ਨ ਵਿੱਚ ਅਸੀਂ ਐਫ ਆਈ ਆਰ ਦਰਜ ਕੀਤੀ ਹੈ ਤੇ ਜਦੋਂ ਅਸੀਂ ਬੰਦੇ ਨੂੰ ਅਰੈਸਟ ਕੀਤਾ, ਸਾਨੂੰ ਪਤਾ ਚੱਲਿਆ ਕਿ ਉਹਦੇ ਤੇ ਆਲਰੇਡੀ ਛੇ ਐਫ ਆਈ ਆਰਸ ਪਹਿਲਾਂ ਵੀ ਹੋ ਚੁੱਕੀਆਂ, ਇੱਕ ਪੀ ਐਸ ਗੇਟ ਹਕੀਮਾ ਦੀ ਤੇ ਪੰਜ ਪੀ ਐਸ ਏ ਡਿਵੀਜ਼ਨ ਦੀ, ਤੇ ਇਹ ਹੈਬਿਚੁਅਲ ਅਫੈਂਡਰ ਹੈਗਾ। ਹੁਣ ਅਸੀਂ ਇਹਨੂੰ ਅਰੈਸਟ ਕਰ ਲਿਆ। ਅਰੈਸਟ ਕਰਕੇ ਅਸੀਂ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ। ਇਹਦੇ ਪਿੱਛੇ ਮੈਂ ਇਹਦੀ ਕਾਲ ਦਾ ਬੈਕਗ੍ਰਾਉਂਡ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਇਹ ਕਾਲ ਕੀਤੀ ਸੀ, ਇਹਦਾ ਬੇਟਾ ਜਿਹੜਾ ਹੈਗਾ ਧਰਮਪ੍ਰੀਤ ਸਿੰਘ, ਉਹ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਦਾ ਕੰਮ ਕਰਦਾ ਸੀ ਤੇ ਪੰਜਾਬ ਸਰਕਾਰ ਦੇ ਹੁਕਮਾਂ ਤਹਿਤ ਜਿਹੜੀ ਨਵੀਂ ਡਾਇਰੈਕਸ਼ਨਸ ਆਈਆਂ, ਉਹਦੇ ਜਿਹੜੇ ਸਿਕਿਉਰਿਟੀ ਗਾਰਡਸ ਨੇ ਉਹ ਪੈਸਕੋ ਕੰਪਨੀ ਤੋਂ ਹੋਣੇ ਚਾਹੀਦੇ ਤੇ ਰਿਟਾਇਰਡ ਫੌਜੀ ਹੋਣੇ ਚਾਹੀਦੇ ਕਿ ਜਿਹੜਾ ਨਹੀਂ ਸੀਗਾ ਤੇ ਇਹਨੂੰ ਇੱਥੋਂ ਦੀ ਟ੍ਰਾਂਸਫਰ ਕਰਨ ਲੱਗੇ ਸੀਗੇ ਤੇ ਉਹਨੂੰ ਹਸਪੀਟਲ ਦੇ ਵਿੱਚ ਹੀ ਡਿਊਟੀ ਕਰਾਉਣ ਲਈ ਇਹਨੇ ਹਰਜੀਤ ਸਿੰਘ ਨੇ ਪਹਿਲਾਂ ਹੈਲਥ ਮਿਨਿਸਟਰ ਬਣ ਕੇ, ਉਸ ਤੋਂ ਬਾਅਦ ਗੁਰਜੀਤ ਸਿੰਘ ਬਣ ਕੇ ਫੋਨ ਕੀਤਾ ਤੇ ਇਹਦਾ ਮੇਨ ਪਰਸਨਲ ਮੋਟਿਵ ਉਹੀ ਸੀਗਾ। ਤੇ ਜੋ ਕਿ ਸਾਨੂੰ ਹੋਰ ਵੀ ਪਤਾ ਚੱਲਿਆ, ਇਹਦੀ ਵਾਈਫ ਵੀ ਉੱਥੇ ਕਲਾਸ ਫੋਰ ਜੌਬ ਦੇ ਵਿੱਚ ਹੈਗੀ ਜੀ, ਹਸਪੀਟਲ ਦੇ ਵਿੱਚ ਹੀ, ਸਿਵਲ ਹਸਪੀਟਲ ਦੇ ਵਿੱਚ, ਤੇ ਉੱਥੇ ਹੀ ਕੰਮ ਕਰਦੀ ਹੈ। ਧੰਨਵਾਦ।
ਮੈਂ ਦਰਜ ਹੈ ਉਹ ਕਿਹੜੇ ਕਿਹੜੇ?
ਉਹ ਚਾਰ ਸੌ ਵੀਹ ਦੇ ਮੁਕੱਦਮੇ ਦਰਜ ਨੇ ਜੀ, ਛੇ ਦੇ ਛੇ, ਪੰਜ ਹੈਗੇ ਪੀ ਐਸ ਏ ਡਿਵੀਜ਼ਨ ਤੇ ਇੱਕ ਗੇਟ ਹਕੀਮਾ ਏਰੀਆ ਦਾ।
ਸਰ, ਕੱਲੀ ਉਹਨੇ ਮੁੰਡੇ ਦੀ ਨੌਕਰੀ ਬਚਾਉਣ ਵਾਸਤੇ ਇਹ ਕੰਮ ਕੀਤਾ ਜਾਂ ਕੁਝ ਹੋਰ ਵੀ ਕੋਈ?
ਮੁੰਡੇ ਦੀ ਨੌਕਰੀ ਇੱਕ ਉਹਦਾ ਮੇਨ ਪਰਸਨਲ ਮੋਟਿਵ ਸੀਗਾ। ਉਸ ਤੋਂ ਇਲਾਵਾ ਵੀ ਉਹਨੇ ਦੋ ਚਾਰ ਕੰਮ ਕਹੇ, ਪਰ ਉਹ ਕੰਮ ਇਹੋ ਜਿਹੇ ਕਹੇ ਕਿ ਉਹ ਸਾਊਂਡ ਨਾ ਕਰੇ ਕਿ ਇਕੱਲਾ ਮੈਂ ਇੱਕ ਮੁੰਡੇ ਮੈਂ ਆਪਣੇ ਮੁੰਡੇ ਦੇ ਬਾਰੇ ਕਹਿ ਰਿਹਾ।
ਸਰ, ਕੋਈ ਪਹਿਲਾਂ ਕੋਈ ਅਹ, ਦੱਸਿਆ ਵੀ ਇੱਦਾਂ ਦੀ ਕੋਈ ਹੋਰ ਕਿਸੇ ਨਾਲ ਵੀ ਇੱਦਾਂ ਨਾਂ ਲੈ ਕੇ ਠੱਗੀ ਮਾਰੀ ਹੋਵੇ ਜਾਂ ਕੋਈ ਕੰਮ ਕਰਾਇਆ?
ਨਹੀਂ, ਠੱਗੀਆਂ ਮੈਂ ਤੁਹਾਨੂੰ ਦੱਸਿਆ ਜੀ ਪਹਿਲਾਂ ਛੇ ਪਰਚੇ ਹੈਗੇ ਚਾਰ ਸੌ ਵੀਹ ਦੇ, ਸਾਰੇ ਠੱਗੀਆਂ ਦੇ ਹੀ ਹੈ ਜੀ।
ਠੀਕ ਹੈ ਸਰ।